ਹਾਂਜੀ ਦੋਸਤੋ, ਕੀ ਹਾਲ ਚਾਲ? ਇੱਕ ਵਾਰ ਫੇਰ ਸਵਾਗਤ ਆਪਣੇ ਨਏ ਬਲੌਗ ਤੇ। ਅੱਜ ਤੁਹਾਨੂੰ ਲੈ ਕੇ ਆਏ ਆ ਮੇਰਾ ਵੀਰ। ਕੀ ਹਾਲ ਹੈ ਜੀ ਵੀਰੇ, ਤੁਹਾਡਾ ਸ਼ੁਭ ਨਾਮ?
ਵਧੀਆ ਭਾਜੀ। ਸੁਨੀਲ ਕੁਮਾਰ।
ਸੁਨੀਲ ਕੁਮਾਰ ਵੀਰ ਦਾ ਸ਼ੁਭ ਨਾਮ ਆ। ਇਹ ਤੁਸੀਂ ਲੁਧਿਆਣੇ ਤੋਂ ਆਏ ਹੋ?
ਹਾਂਜੀ ਭਾਈ, ਲੁਧਿਆਣੇ।
ਇਹ ਉੱਥੇ ਲੋਹੜੀ ਵਾਲੇ ਦਿਨ ਪਤੰਗ ਉਡਾਏ ਜਾਂਦੇ ਨੇ। ਜਿਵੇਂ ਆਪਣੇ ਲੋਹੜੀ ਵਾਲੇ ਦਿਨ ਆਪਾਂ ਕਹਿੰਦੇ ਆ ਵੀ ਲੋਹੜੀ ਮਨਾਈ ਜਾਂਦੀ ਆ, ਉੱਥੇ ਰਾਤ ਨੂੰ ਲੋਹੜੀ ਤੇ ਦਿਨੇ ਪਤੰਗ ਉਡਾਏ ਜਾਂਦੇ ਨੇ।
ਹਾਂਜੀ ਹਾਂਜੀ।
ਇਹ ਤਿਉਹਾਰ ਇੱਕ ਦਿਨ ਦੇ ਵਿੱਚ ਦੋ ਤਿਉਹਾਰ। ਇੱਕ ਅੰਮ੍ਰਿਤਸਰ ਵੀ ਹੁੰਦਾ ਵੀਰੇ ਇਹ?
ਅੰਮ੍ਰਿਤਸਰ ਵੀ ਹੁੰਦਾ ਜੀ।
ਕਈ ਜਗ੍ਹਾ ਤੇ ਲੋਹੜੀ ਵਾਲੇ ਦਿਨ ਹੀ ਪਤੰਗ ਉਡਾਏ ਜਾਂਦੇ ਨੇ ਤੇ ਸੰਗਰੂਰ ਦੇ ਵਿੱਚ ਆਏ ਨੇ। ਐਂਡ ਇਹ ਪਿਛਲੇ ਕਿੰਨੇ ਸਾਲਾਂ ਤੋਂ ਤੁਸੀਂ ਇੱਥੇ ਆ ਰਹੇ ਹੋ?
ਮੈਨੂੰ ਹੋ ਗਿਆ ਭਾਈ 10 ਸਾਲ ਹੋ ਗਏ।
10 ਸਾਲ, 10 ਸਾਲ ਤੋਂ ਵੱਧ ਹੀ ਮੰਨ ਕੇ ਚੱਲੋ, ਉਦੋਂ ਤੋਂ ਇੱਥੇ ਆਉਂਦੇ ਨੇ। ਇਹਨਾਂ ਨੂੰ ਪਤਾ ਵੀ ਇੱਥੇ ਵੀ ਲੋਕ ਪਤੰਗਾਂ ਦੇ ਪਿੱਛੇ ਪਾਗਲ ਨੇ, ਬਿਲਕੁਲ ਹੀ ਪਾਗਲ ਨੇ। ਤੇ ਮੈਨੂੰ ਵੀ ਇੱਕ ਪਿੱਛੇ ਵਲੌਗ ਪਾਇਆ ਸੀ, ਪਤੰਗਾਂ ਦਾ ਵਲੌਗ ਹੀ ਪਾਇਆ ਸੀ ਅਸੀਂ ਵੀ ਯਾਰਾਂ ਦੋਸਤਾਂ ਦਾ ਪਾਇਆ ਸੀ।
ਅੱਛਾ।
ਉੱਥੇ ਇੱਕ ਮੈਨੂੰ ਮੇਰੇ ਫੈਨ ਨੇ ਵੀ ਕਿਹਾ ਸੀ, ਕਹਿੰਦਾ ਵੀਰੇ ਜਿੰਨੀ ਦੁਕਾਨਾਂ ਨੇ ਤੁਸੀਂ ਜਾ ਸਕਦੇ ਹੋ, ਕਹਿੰਦੇ ਸਾਨੂੰ ਪ੍ਰਾਈਸ ਦੱਸ ਦਿਓ।
ਠੀਕ ਹੈ ਜੀ।
ਉਹਦੇ ਵਿੱਚ ਹੁਣ ਬਸ ਮੈਨੂੰ ਤੁਸੀਂ ਥੋੜੇ ਥੋੜੇ ਪਤੰਗ ਦਿਖਾਈ ਜਾਓ ਤੇ ਆਪਾਂ ਇਹਨਾਂ ਨੂੰ ਪ੍ਰਾਈਸ ਦੱਸਾਂਗੇ ਨਾਲ।
ਲਓ ਜੀ। ਲਓ ਭਾਜੀ।
ਇਹ ਹਾਂਜੀ,
ਲਓ ਜੀ, ਇਹ ਭਾਜੀ ਹੈਗੇ 60 ਰੁਪਏ ਦਰਜਨ ਤੇ 400 ਰੁਪਏ 100 ਹੈ ਜੀ।
ਇਹ 60 ਰੁਪਏ ਦਰਜਨ ਆ ਜੀ ਤੇ 400 ਰੁਪਏ ਸੈਂਕੜਾ।
ਹਾਂਜੀ। ਹਾਂਜੀ।
ਇਹ
ਇਹ ਇਸ ਤੋਂ ਵੱਡਾ ਸਾਈਜ਼ ਹੈ ਜੀ ਆ, 550 ਰੁਪਏ 100 ਹੈ।
ਆਹ ਦਿਓ ਇੱਕ ਮਿੰਟ।
ਆ ਲਓ ਜੀ। ਲਓ ਜੀ, ਆ 550 ਰੁਪਏ 100 ਹੈ।
ਇਹ 550 ਦਾ 100 ਆ ਜੀ, ਤੁਸੀਂ ਦੇਖ ਸਕਦੇ ਹੋ। ਇਹ ਸਾਈਜ਼ ਹੋਰ ਬੜਾ ਆ ਗਿਆ, ਸ਼ਾਨਦਾਰ ਪਤੰਗ ਆ।
ਹਾਂਜੀ। ਤੇ ਇਸ ਤੋਂ ਬਾਅਦ ਹੈ ਜੀ।
ਇਹ ਕਾਟ ਵੀ ਹੁੰਦਾ ਕੋਈ? ਕੀ ਕਿਹੜਾ ਕਾਟ ਕਹਿੰਦੇ ਜੀ ਇਹਨੂੰ?
ਹਾਂਜੀ ਹਾਂਜੀ। ਇਹ MF ਕਾਗਜ਼ ਹੈ ਜੀ।
MF।
ਹਾਂਜੀ।
ਇਹ MF ਕਾਗਜ਼।
ਇਸ ਤੋਂ ਵੱਡਾ ਸਾਈਜ਼ ਆਹ ਹੈ ਜੀ, ਇਹ 650 ਰੁਪਏ 100 ਹੈ ਜੀ।
ਇਹ 650 ਰੁਪਏ 100 ਆ ਵੀਰੇ।
ਹਾਂਜੀ।
ਤੇ ਮੈਂ ਕਹਾਂ ਮੈਨੂੰ ਤਾਂ ਦੇਖਣ 'ਚ ਹੀ ਸ਼ਾਨਦਾਰ ਲੱਗ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਲੂੰਬੜ ਆ ਗਈ, ਸੋਹਣੀ ਜਿਹੀ ਲੂੰਬੜ।
ਲੋਂਬੜ ਆ ਗਈ ਜੀ। ਲੋ ਜੀ, ਇਹ 550 ਰੁਪਏ 100 ਹੈ ਭਾਜੀ, 80 ਰੁਪਏ ਦੀਆਂ 12।
80 ਦੀਆਂ 12, 550 ਰੁਪਏ 100। ਇਹ ਵੀ ਬਹੁਤ ਹੀ ਸੋਹਣਾ ਨਿੱਕਾ ਜਿਹਾ ਪਤੰਗ ਆ, ਨਿੱਕਾ ਜਿਹਾ।
ਲੋ ਭਾਜੀ, ਇੱਕ ਆਪਣੇ ਕੋਲ ਆ ਹੈਗਾ ਜੀ, ਇਹਨੂੰ ਕਹਿੰਦੇ ਤਾਵਾ। ਇਹ ਤਾਵਾ ਹੈਗਾ ਜੀ ਬਟਰ ਪੇਪਰ ਤੇ। ਇਹਦੇ
ਬਟਰ ਪੇਪਰ 'ਚ ਤਾਵਾ।
15 ਕਲਰ ਹੈ ਜੀ।
ਠੀਕ ਹੈ ਜੀ,
ਇਹ 'ਚ 15 ਕਲਰ ਹੈ, ਅੱਖ, ਦਿਲ, ਭੂਤ, ਹੈਪੀ ਬਸੰਤ ਵਗੈਰਾ ਸਾਰਾ ਕੁਝ ਲਿਖਿਆ ਹੋਏਗਾ ਭਾਜੀ।
ਓਕੇ। ਇਹਦੇ ਵਿੱਚ
ਇਹ 20 ਰੁਪਏ ਦਾ ਪੀਸ ਆ ਭਾਜੀ, 100 ਪੀਸ ਲੋਗੇ ਤੇ 1600 ਰੁਪਏ ਲੱਗੇਗਾ।
1600।
ਹਾਂਜੀ।
ਬਾਕੀ ਤੁਸੀਂ ਖਾਨ ਸੰਗਰੂਰੀ ਦਾ ਕਹਿ ਕੇ ਆਉਂਗੇ ਤਾਂ ਹੋਰ ਵੀ ਮਾਨਤਾਨ ਕਰ ਸਕਦੇ ਨੇ ਮੌਕੇ ਤੇ ਕਰਨਗੇ।
ਕਰਨਗੇ ਜੀ,
ਆ ਵੀਰ ਜੀ ਆਏ ਨੇ ਮੇਰੇ, ਉਧਰ ਦੇਖੋ।
ਕਰਨਗੇ।
ਵੀਰ ਜੀ ਕੀ ਹਾਲ ਆ? ਸਵਾਗਤ ਆ ਤੁਹਾਡਾ ਵਲੋਗ ਤੇ। ਆ ਲਓ ਜੀ ਪਤੰਗ, ਤੁਸੀਂ ਵੀ ਕਿ ਇੱਥੇ ਹੀ ਰਹਿੰਦੇ ਹੋ?
ਹਾਂ, ਲੈਣਾ ਜੀ। ਹਾਂ, ਗੁੱਟ ਵੀ ਲੈਣਾ, ਪਤੰਗ ਵੀ ਲੈਣਾ।
ਗੁੱਟ ਵੀ ਲੈਣਾ, ਗੁੱਟ।
ਹਰ ਸਾਲ ਇਹਨਾਂ ਤੋਂ ਲੈਂਦੇ ਆ।
ਠੀਕ ਹੈ ਜੀ,
ਬਾਜ਼ਾਰੋਂ ਨਾਲੋਂ ਸਹੀ ਰੇਟ ਮਿਲਦਾ
ਸਹੀ ਰੇਟ ਆ ਜੀ। ਇੱਕ ਤਾਂ ਇਹ ਦੇਖੋ, ਇਹ
ਤੇ ਚੀਜ਼ ਵਧੀਆ।
ਚੀਜ਼ ਵਧੀਆ,
ਦੋਨੋਂ ਗੱਲਾਂ ਨੇ, ਰੇਟ ਵੀ ਠੀਕ, ਚੀਜ਼ ਵਧੀਆ, ਬੰਦੇ ਵੀ ਵਧੀਆ।
ਹੋਰ ਵੀ ਮਾਣ ਹੋ ਗਿਆ। ਹਜੇ ਤਾਂ ਮੈਂ ਕਹਿ ਹੀ ਰਿਹਾ ਕਿ ਤੁਸੀਂ ਆਓਗੇ, ਪਰ ਪਹਿਲੇ ਵੀਰ ਜੀ ਖੜੇ ਨੇ। ਕੀ ਨਾਮ ਤੁਹਾਡਾ, ਸ਼ੁਭ ਨਾਮ ਜੀ?
ਨਹੀਂ ਦੇਖੋ, ਮੇਰਾ ਸਤੀਸ਼ ਸਿੰਘ ਹੈ ਜੀ, ਕਰਤਾਰਪੁਰਾ ਜੀਵਨ ਨਗਰ ਤੋਂ।
ਸਤੀਸ਼ ਸਿੰਘ ਜੀ ਆਏ ਨੇ। ਇਹ ਇੱਥੋਂ ਹੀ ਹਰ ਸਾਲ ਇੱਥੋਂ ਹੀ ਮਤਲਬ ਵੀ ਪਤੰਗ ਡੋਰ ਲੈ ਕੇ ਜਾਂਦੇ ਰਹੇ ਨੇ।
ਸੋ ਬਸੰਤ ਬਾਰੇ ਤੁਸੀਂ ਕੀ ਦੱਸ ਸਕਦੇ ਹੋ, ਸੰਗਰੂਰ ਦੀ ਬਸੰਤ?
ਬਸੰਤ ਦੇਖੋ ਜੀ, ਖੁਸ਼ੀ ਦਾ ਤਿਉਹਾਰ ਹੁੰਦਾ ਹੈ।
ਕਿਆ ਬਾਤ ਹੈ ਜੀ।
ਉਹਦਾ ਕਾਰਨ ਇਹ ਹੁੰਦਾ ਕਿ ਜਿਹੜੇ ਪੇੜ ਪੌਦੇ ਹੁੰਦੇ ਨੇ, ਆਪਦੇ ਪੁਰਾਣੇ ਪੱਤੇ ਛੱਡਦੇ ਨੇ, ਨਵੇਂ ਪੱਤੇ ਆਉਂਦੇ ਨੇ।
ਹਾਂਜੀ, ਤੁਹਾਨੂੰ ਡੋਰ ਵੀ ਦਿਖਾਉਂਦੇ ਆ ਉਹ।
ਹਾਂ,
ਵੀਰ ਜੀ ਦਿਖਾਇਓ ਡੋਰ ਕਿਹੜੀ ਲੈ ਕੇ ਆਏ ਹੋ?
ਇਹ ਡੋਰ ਹੈਗੀ ਜੀ ਬਲੈਕ ਪੈਂਥਰ, ਕੋਟਨ ਦਾ ਧਾਗਾ ਜੀ।
ਇਹ ਬਲੈਕ ਪੈਂਥਰ ਆ, ਖੁੱਲੀ ਹੋਈ ਵੀ ਦਿਖਾ ਦਿਓ ਮੈਨੂੰ ਇੱਕ। ਬਲੈਕ ਪੈਂਥਰ ਕਾਲਾ।
ਬਿਲਕੁਲ ਵੀ ਟੁੱਟਣ ਵਾਲੀ ਗੱਲ ਹੈ ਨਹੀਂ ਇਹ 'ਚ। ਤੇ ਦੂਜੀ ਗੱਲ, ਜਦੋਂ ਦੋ ਪੈਕਸ ਤੇ 70% ਚੱਲੂ ਤਾਂ ਉਧਰ ਵੀ 70%, ਫਿਰ ਕਦੇ ਵੀ ਪੇਚਾ ਨਹੀਂ ਪੈਂਦਾ, ਨਾ ਕਦੇ ਪਤੰਗ ਕਟੇ।
ਹਾਂਜੀ, ਹਾਂ,
ਜੇ 1% 120 ਹੋ ਗਿਆ ਤੇ 50 ਹੋ ਗਿਆ, ਫਿਰ ਕੱਟੂਗਾ।
ਫੇਰ ਕੱਟੂਗਾ।
ਚਾਈਨਾ ਕੱਟਦੀ ਹੈ, ਇਹ ਨਹੀਂ ਕੱਟਦੀ। ਇੰਜੋਏ ਤਾਂ ਦੋਨੋਂ ਤਰਫ ਸੇ ਕਰਨਾ ਹੈ ਨਾ,
ਇਹ ਬਰਾਬਰ ਜਾਂਦਾ ਜੀ, ਪੇਚਾ ਬਰਾਬਰ ਦਾ ਪੈਂਦਾ।
ਹਾਂ,
ਵੀ ਉਹਨੇ ਵੀ ਇਹੀ ਡੋਰ ਲੈ ਲਈ, ਤੈਨੇ ਵੀ ਇਹੀ ਡੋਰ ਲੈ ਲਈ, ਜ਼ਿੰਦਗੀ 'ਚ ਨਹੀਂ ਕੱਟੂਗੀ, ਚਾਹੇ ਜਿੰਨੇ ਮਰਜ਼ੀ ਪਤੰਗ ਉਡਾ ਲਿਓ। ਆਹ ਦੇਖੋ, ਪੂਰਾ ਜ਼ੋਰ ਹੈ,
ਠੀਕ ਆ, ਇਹ
ਇਹ ਪੇਚਾ ਬਰਾਬਰ ਦਾ
ਇਸ ਤੋਂ ਬਾਅਦ
ਸਹੀ ਆ,
ਪੈਂਦਾ ਜੀ, ਇਹ ਪੇਚਾ ਬਰਾਬਰ ਦਾ ਪੈਂਦਾ।
ਕੁਝ ਨਹੀਂ ਹੈਗਾ। ਹਾਂ, ਬਰਾਬਰ ਦਾ ਪੈਂਦਾ ਹੈ।
ਇਹ ਬਰਾਬਰ ਦਾ ਪੈਂਦਾ।
ਇਹ ਡੋਰ ਦੀ ਕਰਕੇ ਖਤਮ ਹੋ
ਜੇ ਲੋਡ ਵੱਧ ਪਾਵਾਂਗੇ।
ਜਿਹੜੀ ਪਤੰਗਬਾਜ਼ੀ ਆ ਉਹ ਧਾਗੇ ਵਾਲੀ ਡੋਰ 'ਚ ਹੀ ਹੁੰਦੀ ਆ, ਚਾਈਨਾ 'ਚ ਪਤੰਗਬਾਜ਼ੀ ਨਹੀਂ ਰਹੀ।
ਹਾਂਜੀ, ਡੋਰ ਤੇ ਸਾਡੇ ਜ਼ਮਾਨੇ ਤੇ ਸਰ ਜਿਹੜੀ ਪੋਲੀਥੀਨ ਹੁੰਦੀ ਹੈ ਨਾ, ਉਹਦੇ ਵਿੱਚ ਝਾੜੂ ਦੀ ਸੀਕ ਲਾ ਕੇ ਅਸੀਂ ਧਾਗੇ ਇਕੱਠੇ ਕਰ ਕਰਕੇ ਜਿਹੜੀ ਆਪਣੀ ਮਾਤਾ ਜਿਹੜੀ ਊਨ ਬਣਦੀ ਹੈ ਨਾ, ਉਹਦੇ ਨਾਲ ਪਤੰਗ ਉਡਾਇਆ ਕਰਦੇ ਸੀਗੇ।
ਹਾਂ, ਅਸੀਂ ਬੰਨ ਕੇ ਬਣਾ ਕੇ ਹੈ
ਉਸ ਟਾਈਮ ਵੀ ਜ਼ਮਾਨਾ ਹੋਈ ਸੀ।
ਇਹ। ਅਸੀਂ ਉਹ ਜ਼ਮਾਨੇ ਤੋਂ ਆ ਜਿਹੜੇ ਆਪ ਬਣਾ ਕੇ ਵੀ ਪਤੰਗ ਉਡਾਏ ਕਰਦੇ ਨੇ।
ਹਾਂ, ਉਡਾਉਂਦੇ ਹੁੰਦੇ ਨੇ। ਅੱਜ ਸਾਰਾ ਕੁਝ ਰੈਡੀਮੇਡ ਹੈ ਦੇਖੋ।
ਅੱਜ ਸਾਰਾ ਵੀ ਰੈਡੀਮੇਡ ਆ।
ਚਲੋ,
ਜਿਹੜੀ ਗੱਲ ਆ, ਸੇਫਟੀ ਦਾ ਧਿਆਨ ਜ਼ਰੂਰ ਰੱਖਣਾ, ਖਾਸ ਕਰ ਬੱਚਿਆਂ ਦਾ, ਤੇ ਚਾਈਨਾ ਡੋਰ ਦਾ ਭਾਈ ਬਾਈਕਾਟ ਕਰੋ, ਕਿਉਂਕਿ
ਹਾਂ, ਸੇਫਟੀ ਹੈ। ਹਾਂ, ਬਸ ਬਿਲਕੁਲ ਬਾਈਕਾਟ ਕਰੋ। ਇਹ ਕਾਨੂੰਨਨ ਅਪਰਾਧ ਵੀ ਹੈ ਔਰ ਕਿਸੇ ਨੂੰ ਵੀ ਦੇਖੋ
ਇਹ ਪਿੱਛੋਂ ਹੀ ਬੰਦ ਹੋਣੀ ਚਾਹੀਦੀ ਹੈ ਮੇਰੇ।
ਇਹ ਵੇਚਣ ਵਾਲੇ ਦੇ ਪਰਚਾ
ਹੋਣੀ ਵੀ ਚਾਹੀਦੀ ਹੈ।
ਇਹ ਪਰਚਾ
ਪੈਣਾ ਚਾਹੀਦਾ,
ਜਿੱਥੇ ਚੱਲਦੀ ਹੈ ਉੱਥੇ ਹੀ
ਪੈਣਾ ਚਾਹੀਦਾ ਜੀ।
ਵੇਚਣ ਵਾਲੇ ਦੇ ਪਹਿਲਾਂ।
ਬੰਦ ਹੋਣਾ ਚਾਹੀਦਾ।
ਹਾਂਜੀ,
ਅਸਲ 'ਚ ਗੱਲ ਇਹ ਹੈ,
ਹਾਂਜੀ ਹਾਂਜੀ
ਬਿਲਕੁਲ ਬਿਲਕੁਲ
ਕਿਉਂਕਿ ਖਰੀਦਣ ਵਾਲਾ, ਜਿਵੇਂ ਮੇਰਾ ਜਵਾਕ ਨੇ ਜਿੱਦ ਕਰ ਲਈ, ਮੈਂ ਤਾਂ ਦਵਾਉਂਗਾ ਜੀ।
ਹਾਂਜੀ ਹਾਂਜੀ, ਉਹ ਤਾਂ
ਜੇ ਮਾਰਕੀਟ 'ਚ ਨਹੀਂ ਹੋਊਗੀ, ਫਿਰ ਕਿੱਥੋਂ ਦੇਵਾਂਗੇ?
ਹਾਂ, ਕਿੱਥੋਂ ਦੇਵਾਂਗੇ?
ਬਿਲਕੁਲ।
ਬਿਲਕੁਲ ਬਿਲਕੁਲ।
ਮਾਰਕੀਟ 'ਚ ਹੀ ਬੰਦ ਹੋ ਗਈ ਤਾਂ ਕਿੱਥੋਂ ਲਵਾਂਗੇ?
ਮਾਰਕੀਟ 'ਚ ਬੰਦ ਹੋ ਗਈ, ਦੋ ਹੀ ਪਾਸੇ, ਹਾਂ, ਦੋ ਹੀ ਤਰ੍ਹਾਂ ਵਾਲੇ ਆ ਚੀਜ਼ਾਂ ਉਡਾਣ, ਵਧੀਆ ਸੇਫਟੀ ਹੈ, ਨਾ ਕਿਸੇ ਦੇ ਪੰਛੀ ਦਾ, ਪਸ਼ੂ ਦਾ ਕੋਈ ਨੁਕਸਾਨ ਨਹੀਂ ਹੈਗਾ, ਕੋਈ ਜਨ ਧਨ ਦੀ ਕੋਈ ਹਾਨੀ ਨਹੀਂ ਹੈਗੀ।
ਆ ਤਾਂ ਹੀ ਬਣੀਆਂ ਨੇ ਫਿਰ, ਕੋਈ ਨੁਕਸਾਨ ਨਹੀਂ ਹੈਗਾ ਫਿਰ।
ਪਰ ਇੰਨਾ ਮੈਂ ਜ਼ਰੂਰ ਕਹੂੰਗਾ ਲਾਸਟ 'ਤੇ ਵੀ ਬੱਚੇ ਆਪਦੀ ਸੇਫਟੀ ਵਰਤਣ।
ਠੀਕ ਹੈ, ਹਾਂ
ਮਾਂ-ਬਾਪ ਥੱਲੇ ਹੁੰਦੇ ਨੇ, ਬੱਚਾ ਪਤੰਗ ਦੇ ਵਿੱਚ ਐ ਨਹੀਂ ਹੋਵੇ ਵੀ ਇੱਕ ਪਤੰਗ ਦੇ ਪਿੱਛੇ ਆਪਦੀ ਜ਼ਿੰਦਗੀ ਦਾ ਇੱਕ ਕਦਮ ਵਧਾ ਕੇ ਨਾ ਨੁਕਸਾਨ ਨਾ ਕਰ।
ਬਿਲਕੁਲ, ਇਹ ਧਿਆਨ ਨਾਲ ਰੱਖਣਾ, ਇਹ ਬਹੁਤ ਜ਼ਰੂਰੀ ਹੈ ਧਿਆਨ ਰੱਖਣਾ ਆਪਣਾ, ਕਿਉਂਕਿ ਪਤੰਗ ਫੇਰ ਆ ਜਾਣਗੇ, ਡੋਰ ਫੇਰ ਆ ਜੂ, ਪਰ ਜ਼ਿੰਦਗੀ ਫੇਰ ਨਹੀਂ ਆਉਂਦੀ।
ਹਾਂ ਹਾਂ, ਮਾਂ-ਬਾਪ ਦੀ ਜ਼ਿੰਦਗੀ ਹਾਫ ਹੋ ਕੇ ਹੁੰਦੀ ਹੈ ਜ਼ਿੰਦਗੀ। ਹਾਂ, ਫੇਰ ਆ ਜਾਣੀ। ਬਸੰਤ ਹਰ ਸਾਲ ਆਉਂਦੀ ਹੈ, ਹਰ ਸਾਲ ਆਉਂਦੀ ਹੈ। ਪਤੰਗ ਦਾ, ਬਸੰਤ ਦਾ, ਸਭ ਕੁਝ ਆਉਂਦਾ, ਲੇਕਿਨ ਜੋ ਮਾਂ-ਬਾਪ ਨੂੰ ਧੱਕਾ ਲੱਗੇ ਜਾਂ ਆਪਦੇ ਸਰੀਰ ਦਾ ਨੁਕਸਾਨ ਕਰੋਗੇ, ਉਹ ਤੁਸੀਂ ਵਰਤੋਗੇ।
ਹਾਂ, ਉਹ ਫੇਰ ਨਹੀਂ ਆਉਣਾ।
ਮਾਂ-ਬਾਪ ਨੂੰ ਦੁੱਖ ਜ਼ਰੂਰ ਹੋਊਗਾ, ਲੇਕਿਨ ਨੁਕਸਾਨ ਤੁਸੀਂ ਭਰਨਾ।
ਬਿਲਕੁਲ ਜੀ ਬਿਲਕੁਲ।
ਇੰਨਾ ਕਹਿ ਕੇ ਹੀ ਮੈਂ ਬਸੰਤ ਨੂੰ ਕਹਿੰਦਾ, ਹੈਪੀ ਬਸੰਤ ਸਾਰੇ ਸ਼ਹਿਰ ਵਾਲਿਆਂ ਨੂੰ।
ਹੈਪੀ ਬਸੰਤ, ਕੀ ਬਾਤ ਹੈ। Thank you ਜੀ, thank you. ਹਾਂਜੀ ਦੋਸਤੋ, ਹੁਣ ਤੁਹਾਨੂੰ ਜਿੱਦਾਂ ਦਿਖਾ ਰਹੇ ਸੀ ਕੋਈ ਪਤੰਗ ਆਪਾਂ ਦਿਖਾ ਚੁੱਕੇ ਆ, ਪ੍ਰਾਈਸ ਦੱਸ ਚੁੱਕੇ ਆ। ਅੱਗੇ ਜਿਹੜਾ ਪਤੰਗ ਆ, ਆਹ ਦਿਖਾਇਓ ਵੀਰ ਜੀ। ਆ ਆ ਗਿਆ ਜੀ ਇੱਕ ਤਵਾ ਪਤੰਗ, ਨੂੰ ਕੀ ਸ਼ੱਕਰਪਾਰਾ ਵੀ ਕਹਿ ਦਿੰਦੇ ਆ, ਸ਼ੱਕਰਪਾਰਾ, ਹਾਂ ਸ਼ਤਰੰਜ ਕਹਿ ਲਓ, ਸ਼ੱਕਰਪਾਰਾ ਕਹਿ ਲਓ, ਉਹ ਪਤੰਗ ਆ ਗਿਆ।
ਦੋ ਤਵੇ, ਦੋ ਤਵੇ। ਹਾਂਜੀ ਹਾਂਜੀ ਹਾਂਜੀ, ਚੰਦ ਕਹਿ ਲਓ।
ਇਹ ਦੋ ਤਵਾ ਆਉਂਦਾ, ਇੱਕ ਤਵਾ, ਦੋ ਤਵਾ ਪਤੰਗ ਆ ਜੀ ਇਹ।
ਇਹ ਦੋ ਤਵਾ ਜੀ,
ਇਹਦਾ ਕੀ ਪ੍ਰਾਈਸ ਹੈ ਜੀ?
ਇਹ ਤਾਂ 30 ਰੁਪਏ,
ਇਹ 30 ਰੁਪਏ ਇੱਕ ਪਤੰਗ, 3000 ਰੁਪਏ ਸੈਂਕੜਾ।
3000 ਰੁਪਏ ਸੈਂਕੜਾ।
ਮਾਨਤਾਨ ਤੁਹਾਨੂੰ ਦੱਸਿਆ ਹੀ ਆ, ਹੋ ਜਾਊਗਾ ਜਿਹੜਾ ਵੀਡੀਓ ਦੇਖ ਕੇ ਆਊਗਾ, ਤੇ ਮਾਨਤਾਨ ਪਹਿਲਾਂ ਹੀ ਕਰਦੇ ਨੇ।
ਹਾਂਜੀ ਹਾਂਜੀ,
ਇਹਦੇ ਵਿੱਚ ਆ ਰੰਗ ਆ ਗਿਆ, ਦੇਖੋ ਕਿਆ ਬਾਤ ਹੈ ਜੀ, ਅੱਖਲ ਅੱਖ ਵਾਲਾ।
ਇਹ ਇੱਕ ਇੱਥੇ ਆ ਪਿੱਛੇ ਪਏ ਸੀ ਛੱਜ ਜੀ ਤੁਹਾਡੇ, ਆਹ ਵੀ ਦਿਖਾ ਦਿਓ।
ਅੱਜ ਤਾਂ ਉਧਰ ਨਹੀਂ।
ਇਹ ਆਹੀ ਆ ਜੀ, ਇਹ ਵੀ ਦੋ ਤਵਾ ਹੀ ਆ?
ਇਹ ਵੀ ਦੋ ਤਵਾ।
ਦੋ ਤਵਾ, ਰੇਟ ਉਹੀ 30 ਰੁਪਏ?
ਹਾਂਜੀ, ਰੇਟ ਉਹੀ 3000।
3000 ਰੁਪਏ। ਆਹ ਦੇਖੋ ਪਤੰਗ, ਪਤੰਗ ਹੀ ਬਹੁਤ ਸੋਹਣਾ ਯਾਰ ਇਹ ਤਾਂ।
ਆ ਲਓ ਬਟਰ ਪੇਪਰ, ਆ ਲਓ ਬਟਰ ਪੇਪਰ ਦਾ,
ਪਿੱਛੇ ਔਰੇਂਜ ਵਾਲਾ ਦਿਖਾਇਓ।
ਕੀ ਰੇਟ ਹੈ ਕੀ ਰੇਟ ਹੈ ਦਾ?
ਬਟਰ ਪੇਪਰ। ਹਾਂਜੀ, 1500 ਰੁਪਏ,
ਇਹ ਕਿੰਨਾ ਜੀ?
1500 ਰੁਪਏ, 15 ਰੁਪਏ ਪੀਸ।
1500। ਠੀਕ ਹੈ ਜੀ। ਹਾਂਜੀ,
16 ਤਾਰ ਨਹੀਂ ਹੈ, ਤਿੰਨ ਵਾਲੀ ਹੈ।
ਉਹ ਪਿੱਛੇ ਔਰੇਂਜ ਵਾਲਾ ਛੋਟਾ ਜਿਹਾ।
ਛੋਟੂ ਜਿਹਾ ਦੇਖ ਤਾਂ ਲਿਆ।
ਇਹ ਹੁਕਮ ਦਾ
ਇਹ ਹੁਕਮ ਦਾ ਇੱਕਾ
1350।
ਜਿਹੜਾ ਉਹ ਪਿਆ ਉਦੋਂ ਵੱਡਾ
5 ਫੁੱਟ ਆਣਾ ਵਾ, 3 ਫੁੱਟ, ਹਾਂ 3 ਫੁੱਟ ਹੈਗਾ,
ਤਿੰਨ ਤਵਾ ਕਹਿੰਦੇ, ਉਹ ਦਿਖਾਓ ਮੈਨੂੰ। ਇਹ ਕਿੰਨੇ ਤਵਾ ਜੀ ਇਹ?
ਤਿੰਨ ਤਵਾ ਜੀ।
ਮੈਂ ਇਹਦਾ ਮੇਰੇ ਜਿੱਡਾ ਹੀ ਆ ਗਿਆ, ਮਤਲਬ ਮੈਂ ਕੱਦ 'ਚ ਛੋਟਾ ਹੀ ਆ। ਇਹ 3 ਫੁੱਟ ਵਾਂਗੂ ਆ ਗਿਆ ਇਹ ਪਤੰਗ।
ਮੇਰੇ ਜਿੱਡਾ।
ਤੇਰੇ ਜਿੱਡਾ ਲੈ ਲਈ ਇਹ ਪਤੰਗ ਫਿਰ?
ਬਹੁਤ ਅੱਛਾ ਰਹਾ।
ਆ ਕੈਮਰਾਮੈਨ ਲਈ ਇਹ ਪਤੰਗ ਲੈ ਲਾਂਗੇ। ਬਹੁਤ ਹੀ ਬਹੁਤ ਹੀ ਸੋਹਣਾ, ਇਹਦੇ ਵਿੱਚ ਬਹੁਤ ਰੰਗ ਮਿਲ ਜਾਣਗੇ, ਉਹ ਰੰਗ ਦਿਖਾਇਓ। ਕਿਆ ਬਾਤ ਹੈ। ਇੱਕ ਇੱਥੇ ਉਹ ਪਿੱਛੇ ਪਿਆ ਜੀ, ਉਹ ਵੀ ਦਿਖਾ ਦਿਓ ਮੈਨੂੰ ਪਤੰਗ। ਇਹ ਛੋਟਾ ਆ ਗਿਆ, ਇਹ 600 ਰੁਪਏ ਸੈਂਕੜਾ। ਤੇ ਇੱਧਰ ਮੈਂ ਤੁਹਾਨੂੰ ਹੱਥ ਲਾ ਕੇ ਪੁੱਛਦਾ ਜੀ, ਜਿਹੜਾ ਆ ਪਿਆ ਹੈ ਕੀ ਰੇਟ ਆਊਗਾ ਜੀ?
ਇਹ 1500 ਰੁਪਏ,
ਇਹ 1500 ਰੁਪਏ ਆ। ਇਹ ਇੱਧਰ ਵੀ ਦਿਖਾ ਦਿਓ, ਇੱਕ 15 ਰੁਪਏ ਦਾ ਪੀਸ ਆ ਗਿਆ।
15 ਰੁਪਏ ਪੀਸ।
ਤੇ ਜਿਹੜਾ ਆਹ ਪਿਆ ਜੀ, ਇਹ 20 ਰੁਪਏ ਪੀਸ, ਨਾਲੇ ਪਲਾਸਟਿਕ ਦਾ, ਮੀਂਹ 'ਚ ਵੀ ਉਡਾ ਸਕਦੇ ਹੋ, ਮੀਂਹ 'ਚ ਵੀ ਉਡਾਵਾਂਗੇ।
820,
ਆਹ ਜਿਹੜੇ ਉੱਧਰ ਦਿਖਾਏ ਸੀ ਉਹਨਾਂ ਦੇ ਰੰਗ ਆ ਗਏ। ਆਹ ਛੱਜ ਦੇ ਵਿੱਚ ਸੀ, ਆਹ ਪਤੰਗ ਆ ਗਿਆ। ਆਹ ਤੁਸੀਂ ਦੇਖ ਸਕਦੇ ਹੋ। ਇਹ 30 ਸੀਗਾ ਜੀ, ਇਹ 30 ਰੁਪਏ ਪੀਸ। ਸੋ ਦੋਸਤੋ,
ਉਹ ਦੇਖੋ ਛੋਟਾ ਜਿਹਾ ਨੀਲਾ ਜਿਹਾ।
ਨੀਲਾ ਜਿਹਾ, ਹਾਂ ਇਹ ਆ ਗਈ ਪਰੀ ਕਾਕਿਆਂ ਦੀ। ਇਹ ਕੀ ਰੇਟ ਹੈ ਜੀ?
500 ਰੁਪਏ ਸੈਂਕੜਾ,
ਇਹ 500 ਰੁਪਏ ਸੈਂਕੜਾ। ਇੱਕ ਆ ਪਿੱਛੇ ਚਿੱਟਾ ਪਤੰਗ ਪਿਆ ਜੀ, ਇਹ ਵੀ ਦਿਖਾ ਦਿਓ ਮੈਨੂੰ। ਇੱਕ ਆ ਆ ਗਿਆ, ਜਿਹੜੇ ਰਾਤ ਨੂੰ ਉਡਾਉਣ ਦੇ ਸ਼ੌਂਕੀ ਨੇ ਜਾਂ ਸਵੇਰੇ ਜਲਦੀ ਉੱਠ ਕੇ ਉਡਾਉਂਦੇ ਨੇ ਜਿਹੜੇ ਪਤੰਗ। ਇਹ ਕੀ ਰੇਟ ਹੈ ਜੀ?
600।
ਇਹ 600 ਰੁਪਏ ਸੈਂਕੜਾ। ਸਾ ਦੋਸਤੋ, ਤੁਹਾਨੂੰ ਸਾਰੇ ਰੇਟ ਦੱਸ ਚੁੱਕੇ ਆ, ਠੀਕ ਹੈ, ਪਤੰਗਾਂ ਦੇ ਤੁਸੀਂ ਆ ਕੇ ਲੈ ਸਕਦੇ ਹੋ।
ਇੱਕ ਹੋਰ ਦਿਖ ਗਿਆ ਮੈਨੂੰ।
ਤੁਹਾਨੂੰ ਹੁਣ ਡੋਰ ਵੀ ਦਿਖਾ ਦਿੰਨੇ ਆ ਇੱਥੇ।
ਚਾਚੂ, ਮੈਨੂੰ ਇੱਕ ਹੋਰ ਦਿਖ
ਇੱਕ ਹੋਰ ਦਿਖ ਗਿਆ,
ਆ ਹੋ ਗਿਆ ਨਾ ਹੁਣ।
ਆਹਾ ਐਂਗਰੀ ਬਰਡ। ਇਹ ਕੀ ਰੇਟ ਆ ਜੀ? ਇਹ 30 ਰੁਪਏ, 3000 ਸੈਂਕੜਾ।
ਇਹ ਵੀ 30 ਰੁਪਏ ਜੀ।
ਡੋਰ ਦਿਖਾਓਗੇ ਵੀਰੇ?
ਮੈਨੂੰ ਦਿਖਾਇਆ।
ਇੱਕ ਵਾਰ ਦਿਖਾ ਦਿਓ, ਇੱਧਰ ਦਿਖਾਓ ਜਿਹੜੀ ਖੁੱਲੀ ਆ ਇੱਕ ਉਹ ਦਿਖਾ ਦੇ, ਇੱਥੇ ਪਈ ਸੀ ਖੁੱਲੀ।
ਇੱਥੇ ਡੋਰ ਭਾਈ ਸਾਰੀਆਂ ਹੈਗੀਆਂ। ਇੱਕ ਹੀ
ਦੋ।
ਹਲੋ ਲੋ ਭਾਜੀ, ਇਹ 16 ਤਾਰ ਡੋਰ ਹੈਗੀ ਹੈ।
16 ਤਾਰ, ਇਹ 16 ਤਾਰ ਮਤਲਬ ਕੀ ਹੁੰਦਾ ਜੀ?
ਹਾਂਜੀ, ਇਹ 16 ਧਾਗੇ ਹੁੰਦੇ ਇਹਦੇ ਚ।
ਠੀਕ ਹੈ ਜੀ, 16 ਧਾਗੇ, 16 ਤਾਰ ਡੋਰ।
ਹਾਂਜੀ, ਇਹ 490 ਰੁਪਏ ਦੀ ਹੈ ਜੀ।
ਇਹ
ਅਲੱਗ-ਅਲੱਗ ਰੇਂਜ ਦੀ ਹੈ, ਕੋਈ 230 ਦੀ ਹੈ, ਕੋਈ 350 ਦੀ ਹੈ, ਕੋਈ 490 ਦੀ ਹੈ, 550 ਦੀ ਹੈ, ਅਲੱਗ-ਅਲੱਗ ਰੇਟ ਦੀ ਹੈਗੀ ਹੈ।
ਅਲੱਗ-ਅਲੱਗ ਰੇਟ ਮਿਲ ਜੂ। ਇਹ ਹਿਸਾਬ ਹੋਊਗਾ ਵੀ ਕਿੰਨੇ ਹਜ਼ਾਰੇ ਹਜ਼ਾਰੇ ਦੇ ਫਰਕ ਆ।
ਹਾਂਜੀ, ਹਜ਼ਾਰ ਦਾ ਫਰਕ ਹੈ।
ਮੋਟੀ ਵੀ ਹੋਣੀ ਡੋਰ, ਪਤਲੀ ਪਤਲੀ ਤਾਂ ਨਹੀਂ ਹੁੰਦੀ ਜੀ ਹੁਣ ਕਿ ਪਤਲੀ ਆਉਂਦੀ ਆ ਜੀ?
ਹਾਂਜੀ, ਹੈਗੀ ਹੈ, 9 ਤਾਰ ਵੀ ਹੈਗੀ ਹੈ, 12 ਤਾਰ ਵੀ ਹੈਗੀ ਹੈ, 16 ਤਾਰ ਵੀ ਹੈਗੀ ਹੈ।
ਨੋ, ਉਹਦੇ ਕਰਕੇ ਤੁਹਾਨੂੰ ਪਤਾ ਉਹ ਗੰਦੀ ਡੋਰ ਕਰਕੇ ਮੋਟੀ ਹੋਈ ਰਹਿ ਗਈ ਹੁਣ ਤਾਂ, ਜਿੱਤੇ ਪਤੰਗ ਉੱਡਦਾ।
ਹਾਂਜੀ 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 ਹਾਂਜੀ।
ਟੁੱਟਣ ਵਾਲੀ ਤਾਂ ਹੈ ਨਹੀਂ।
ਟੁੱਟਦੀ ਨਹੀਂ। ਆ ਬੱਚਿਆਂ ਲਈ ਵੀ ਪਈਆਂ ਨੇ।
ਇਹ 200 ਰੁਪਏ ਦੀ ਹੈ ਜੀ।
ਇਹ 200 ਰੁਪਏ ਦੀ। ਇਹ 'ਚ ਹਜ਼ਾਰਾ ਹੋਊਗਾ ਜੀ ਇੱਕ?
ਹਾਂਜੀ ਹਾਂਜੀ, 1000।
ਇਹ 'ਚ ਇੱਕ ਪੂਰਾ ਹਜ਼ਾਰਾ ਮਿਲੂਗਾ ਤੁਹਾਨੂੰ। ਤਾਂ ਇੱਥੇ ਡੋਰ ਤੁਸੀਂ ਦੇਖ ਸਕਦੇ ਹੋ, ਡੋਰ ਹੀ ਡੋਰ ਪਈ ਆ ਤੇ ਪਤੰਗ ਤਾਂ ਭਰੇ ਪਏ ਨੇ। ਤੁਸੀਂ ਜਲਦੀ ਤੋਂ ਜਲਦੀ ਆਓ ਤੇ ਲੈ ਕੇ ਜਾਓ। ਇਹ ਇੱਥੇ ਕਿਹੜਾ ਆ ਗਿਆ?
ਅਗਰਵਾਲ ਧਰਮਸ਼ਾਲਾ।
ਅਗਰਵਾਲ ਧਰਮਸ਼ਾਲਾ ਸੰਗਰੂਰ ਦੇ ਵਿੱਚ, ਠੀਕ ਹੈ ਜੀ। ਇਹ ਆ ਗਿਆ ਆਪਣਾ ਥਾਣੇ ਤੋਂ ਜਦੋਂ ਆਪਾਂ ਸੁਨਾਮੀ ਗੇਟ ਜਾਂਦੇ ਆ, ਅਗਰਵਾਲ ਧਰਮਸ਼ਾਲਾ ਬਹੁਤ ਮਸ਼ਹੂਰ ਆ, ਉਹਦੇ ਜਮੀ ਸਾਹਮਣੇ ਤੁਹਾਨੂੰ ਮਿਲੂਗੀ ਪਤੰਗਾਂ ਦੀ ਜਿਹੜੀ ਸਟਾਲ ਲਗਾਈ ਹੈ ਵੀਰੇ ਨੇ। ਸੁਨੀਲ ਸੀ ਨਾ ਵੀਰੇ?
ਹਾਂਜੀ, ਸੁਨੀਲ ਕੁਮਾਰ।
ਸੁਨੀਲ ਕੁਮਾਰ ਉੱਥੇ ਵੀਰਾ ਬੈਠਾ। ਇਹਨਾਂ ਨੇ ਇੱਕ ਕਸਟਮਰ ਆਏ ਸੀ, ਉਹ ਦੱਸਿਆ ਵੀ ਮਾਨ ਤਾਨ ਕਹਿਣ ਦੀ ਲੋੜ ਹੀ ਨਹੀਂ, ਇਹ ਆਪ ਹੀ ਕਰ ਦਿੰਦੇ ਨੇ। ਜਿੰਨਾ ਜਲਦੀ ਹੋ ਸਕਦਾ ਆ ਕੇ ਲੈ ਜਾਓ, ਇਸ ਤੋਂ ਪਹਿਲਾਂ ਕਿ ਇੱਥੇ ਇਹ ਸਭ ਖਾਲੀ ਹੋ ਜੇ। ਸੋ ਮਿਲਦੇ ਆ ਥੋੜੀ ਦੇਰ ਤੱਕ। ਹਾਂਜੀ ਦੋਸਤੋ, ਹੁਣ ਆਪਾਂ ਆ ਚੁੱਕੇ ਆ ਇੱਕ ਹੋਰ ਜਗ੍ਹਾ ਤੇ, ਜੋ ਕਿ ਜੋਗੀ ਪਗੜੀ ਸੈਂਟਰ ਦੇ ਸਾਹਮਣੇ ਆ। ਤੇ ਇੱਥੇ ਮੇਰਾ ਵੀਰ ਅਨਿਲ। ਵੀਰੇ, ਕੀ ਹਾਲ ਆ ਜੀ?
ਜੀ ਸਰ, ਵਧੀਆ ਜੀ।
ਸਵਾਗਤ ਆ ਤੁਹਾਡਾ ਸਾਡੇ ਵਲੌਗ ਤੇ। ਤੇ ਇੱਥੇ ਵੀ ਤੁਹਾਨੂੰ ਹੁਣ ਸਾਰੇ ਜੋ ਰੇਟ ਪਏ ਨੇ ਪਤੰਗਾਂ ਦੇ, ਤੁਹਾਨੂੰ ਰੇਟ ਦੱਸਦੇ ਆ। ਤੇ ਇੱਥੇ ਇੱਕ ਵਾਰ ਡੋਰ ਵੀ ਦਿਖਾ ਦਿਓ ਵੀਰੇ। ਡੋਰ ਨਾਲ ਭਰਿਆ ਪਿਆ, ਪਤੰਗਾਂ ਨਾਲ ਭਰਿਆ ਪਿਆ, ਪਰ ਜਿਹੜੀ ਗੱਲ ਆ ਚਾਈਨਾ ਡੋਰ ਨਹੀਂ ਹੈਗੀ, ਉਹਦਾ ਬਾਈਕਾਟ ਕਰਨਾ। ਫੋਨ ਫੇਰ ਚੱਕ ਲਿਓ। ਇੱਕ ਵਾਰ ਮੈਨੂੰ ਦੱਸੋਗੇ ਜੀ, ਦਿਖਾਓਗੇ ਨਾਲ ਕੀ ਕੀ ਵੈਰਾਈਟੀ ਆ?
ਇਹ ਸਭ ਤੋਂ ਛੋਟਾ ਸਾਈਜ਼ ਹੈ ਜੀ।
ਇਹ ਸਭ ਤੋਂ ਛੋਟਾ ਸਾਈਜ਼ ਇੱਥੋਂ ਸ਼ੁਰੂ ਹੁੰਦਾ ਸਾਈਜ਼ ਇਹਨਾਂ ਕੋਲੇ ਪਤੰਗਾਂ ਦਾ। ਇਹ ਕੀ ਰੇਟ ਆ ਜੀ?
400 ਰੁਪਏ ਜੀ।
ਇਹ 400 ਰੁਪਏ ਸੈਂਕੜਾ ਮਿਲੇਗਾ ਜੀ ਤੁਹਾਨੂੰ। ਉਸ ਤੋਂ ਬਾਅਦ ਜੀ
ਇਸ ਤੋਂ ਵੱਡਾ ਜੀ।
ਇਹ ਆ ਗਿਆ ਉਸ ਤੋਂ ਬੜਾ ਸਾਈਜ਼। ਇਹ ਕੀ ਰੇਟ ਪੈਂਦਾ ਜੀ?
550 ਰੁਪਏ ਜੀ।
ਇਹ 550 ਰੁਪਏ ਸੈਂਕੜਾ ਮਿਲੇਗਾ। ਇੱਕ ਜਿਵੇਂ ਪਹਿਲਾਂ ਆਉਂਦੇ ਸੀ ਜੀ ਲਖਨਊ ਕਾਟ ਜਾਂ ਹੋਰ ਕਾਟ।
ਇਹ ਲਖਨਊ ਕਾਟੀ ਹੈ ਜੀ ਸਾਰੇ।
ਠੀਕ ਆ ਜੀ। ਇਸ ਤੋਂ ਬਾਅਦ ਜੀ
ਇਸ ਤੋਂ ਵੱਡਾ ਸਾਈਜ਼ ਆ ਜਾਏਗਾ ਜੀ।
ਜਿਹੜੇ ਆ ਰੰਗ ਬਰੰਗੇ ਵੀ ਪਏ ਨੇ, ਬਹੁਤ ਪਤੰਗ ਪਏ ਨੇ ਇੱਥੇ। ਆ ਉਸ ਤੋਂ ਬੜਾ ਸਾਈਜ਼ ਆ ਗਿਆ ਤੇ ਪਤੰਗ ਵੀ ਬਹੁਤ ਸੋਹਣਾ ਆ ਗਿਆ, 700 ਰੁਪਏ ਸੈਂਕੜਾ।
700 ਰੁਪਏ ਜੀ।
ਇਸ ਤੋਂ ਬਾਅਦ ਜੀ ਕਿਹੜਾ ਪਤੰਗ ਪਿਆ ਮੈਨੂੰ ਦਿਖਾਈ ਚੱਲੋ, ਮਾਨ ਤਾਨ ਤੁਹਾਡਾ ਅਸੀਂ ਆਪੇ ਕਰਾ ਦਾਂਗੇ। ਕਿਆ ਬਾਤ ਹੈ, ਪਤੰਗ ਹੀ ਬਹੁਤ ਸੋਹਣਾ ਵੀਰੇ। ਇਹ ਕੀ ਰੇਟ ਆ ਜੀ?
1200 ਰੁਪਏ ਸਾਈਜ਼।
ਇਹ 1800 ਰੁਪਏ ਸੈਂਕੜਾ, ਮਤਲਬ 18 ਰੁਪਏ ਦਾ ਮਿਲੂ ਤੁਹਾਨੂੰ ਇੱਕ ਜੇ ਲੈ ਕੇ ਜਾਂਦੇ ਹੋ ਤੁਸੀਂ।
ਇੱਕ 20 ਰੁਪਏ ਦਾ ਮਿਲੇਗਾ ਜੀ।
ਇੱਕ 20 ਦਾ ਮਿਲੇਗਾ, 18 ਦਾ ਨਹੀਂ 20 ਦਾ ਕਰਤਾ। ਚਲੋ ਕੋਈ ਗੱਲ ਨਹੀਂ, ਹੁਣ 18 ਦਾ ਹੀ ਮਿਲੇਗਾ, ਲੈ ਜਾਓ ਤੁਸੀਂ।
ਬਟਰ ਪੇਪਰ ਮਿਲ ਜੂਗਾ ਜੀ ਵਾਈਟ।
ਵਾਈਟ ਦੇ ਵਿੱਚ ਕਿਹੜਾ ਪੇਪਰ ਹੁੰਦਾ ਜੀ ਇਹ?
ਬਟਰ ਪੇਪਰ ਹੈ ਜੀ ਇਹ।
ਇਹਦੀ ਖਾਸੀਅਤ
ਇਹਨੂੰ ਚਾਹੇ ਮੀਂਹ ਚ ਡਾਲੋ, ਚਾਹੇ ਧੁੱਪੇ ਡਾਲੋ ਜੀ।
ਕਿਆ ਬਾਤ ਹੈ, ਜਿਵੇਂ ਅੱਜ ਮੌਸਮ ਖਰਾਬ ਸੀ ਉਹ ਚਾਹੀ ਪਤੰਗ ਉੱਡਦੇ ਮਿਲੇ ਹੋਣਗੇ।
ਉੱਡ ਜਾਣਾ ਸੀਗਾ ਜੀ
ਇਹ ਕੀ ਰੇਟ ਆ ਜੀ?
ਇਹ। 500 ਰੁਪਈਆ, 600 ਰੁਪਈਆ ਜੀ।
ਇਹ 500 ਰੁਪਏ ਆ ਗਿਆ ਜੀ। ਆਹ 600 ਰੁਪਏ ਮਿਲੂਗਾ ਤੁਹਾਨੂੰ।
ਆਹ 600 ਰੁਪਏ ਆ ਗਿਆ ਜੀ।
ਤੇ ਵੀਰੇ ਦਾ ਫੋਨ ਬਹੁਤ ਵੱਜ ਰਿਹਾ, ਬਿਜ਼ੀ ਲੱਗ ਰਿਹਾ ਵੀਰਾ, ਕੱਟਦਾ। ਇਸ ਤੋਂ ਬਾਅਦ ਵੀ ਦਿਖਾ ਦਿਓ ਸਾਨੂੰ ਵੈਰਾਈਟੀ ਤੁਹਾਡੇ ਲਈ ਜਿਹੜੀ ਭਰੀ ਪਈ ਆ। ਆਜੋ ਵੀਰੇ, ਤੁਸੀਂ ਵੀ ਅੱਗੇ ਆਜੋ ਸਾਡੇ ਨਾਲ।
ਚਲੋ ਜੀ, ਮੱਛੀ ਮਿਲ ਜਾਏਗੀ ਜੀ।
ਇਹਨੂੰ ਕੀ ਕਹਿੰਦੇ ਨੇ ਜੀ?
ਮੱਛੀ ਕਹਿੰਦੇ ਜੀ, ਲੰਬੜ।
ਲੋਂਬੜ ਮੱਛੀ, ਮੱਛੀ ਹੋਈ ਆ, ਮੱਛੀ ਵਾਂਗੂ ਫਿਰਦੀ ਆ, ਦੇਖੋ ਕਿਆ ਬਾਤ ਹੈ। ਇਹ ਕੀ ਰੇਟ ਪਊਗੀ ਜੀ ਵੀਰੇ?
1200 ਰੁਪਏ ਸੈਂਕੜਾ ਜੀ।
ਇਹ 1200 ਰੁਪਿਆ ਸੈਂਕੜਾ ਮਿਲੂ ਤੁਹਾਨੂੰ।
ਉੜਦੀ ਵੀ ਨਹੀਂ ਹੈ।
ਤੁਸੀਂ ਅੱਗੇ ਆ ਜਾਓ, ਅੱਗੇ ਆ ਜਾਓ, ਤੁਹਾਡੇ ਜਿੱਡੇ ਪਤੰਗ ਪਏ ਨੇ, ਤੁਸੀਂ ਵਿੱਚ ਗਿਰ ਜਾਓਗੇ।
ਮੈਂ
ਕਿਆ ਬਾਤ ਹੈ, ਡੇਢ ਤਵਾ ਪਤੰਗ ਆ ਗਿਆ ਜਿਹੜਾ ਤੁਸੀਂ ਕਹਿੰਦੇ ਹੋ ਤਵਾ, ਘਰ ਦੇ ਤਵੇ ਵੀ ਨੇ, ਇਹ ਵੀ ਡੇਢ ਤਵਾ ਪਤੰਗ ਆ।
ਡੇਢ ਤਵਾ ਜੀ।
ਇਹ ਕੀ ਰੇਟ ਮਿਲੇਗਾ ਵੀਰੇ?
40 ਰੁਪਏ ਪੀਸ ਹੈ ਜੀ, 3200 ਰੁਪਏ ਸੈਂਕੜਾ।
ਇਹ 40 ਰੁਪਏ ਪੀਸ, 3200 ਰੁਪਏ ਸੈਂਕੜਾ ਤੁਹਾਨੂੰ ਮਿਲੇਗਾ। ਕਿਆ ਬਾਤ ਹੈ।
ਡਿਜ਼ਾਈਨਿੰਗ ਹਰ ਇੱਕ ਮਿਲੇਗੀ ਇਹਦੇ 'ਚ ਜੀ।
ਡਿਜ਼ਾਈਨ ਤੁਸੀਂ ਦਿਖਾ ਸਕਦੇ। ਇਹ ਛੱਜ ਚ ਆ ਗਏ, ਇਹ ਪਤੰਗ ਤੇ ਛੱਜ ਦੋਨਾਂ ਦੇ ਵਿੱਚ ਮਿਕਸ ਵੈਰਾਈਟੀ ਮਿਲੂ ਤੁਹਾਨੂੰ।
ਹਾਂਜੀ, ਪਤੰਗ ਜੀ। ਹਾਂਜੀ,
ਪਤੰਗ ਹੀ ਬਹੁਤ ਸੋਹਣੇ ਪਏ ਨੇ ਵੀਰੇ ਤੁਹਾਡੇ ਲਵੇ। ਜਿਹੜਾ ਇੱਕ ਆਹ
ਚਲੋ ਜੀ, ਇਹ ਵੀ ਡੇਢ ਤਵੇ ਚ ਜੀ, ਬਟਰ ਪੇਪਰ ਵਾਲਾ।
ਮੈਂ ਤਾਂ ਮੇਰਾ ਫੇਵਰੇਟ ਹੈ।
ਇਹ ਬਟਰ ਪੇਪਰ ਵਾਲਾ ਡੇਢ ਤਾਵੇ ਚ, ਕਿਆ ਬਾਤ ਹੈ।
ਹੁਣ ਇਸ ਰੋਟੀ ਪੈਕ ਕਰਕੇ ਲੈ ਗਈ।
ਇਹ ਕੀ ਰੇਟ ਆ ਜੀ?
ਇਹ ਵੀ 40 ਰੁਪਏ ਜੀ, 3200 ਰੁਪਏ ਸੈਂਕੜਾ।
ਇਹ ਵੀ 40 ਰੁਪਏ ਤੇ 3200 ਰੁਪਏ ਨੂੰ ਸੈਂਕੜਾ ਤੁਹਾਨੂੰ ਮਿਲ ਜੇਗਾ। ਇੱਕ ਉਸ ਤੋਂ ਵੱਡੇ ਜਿਹੜੇ ਸ਼ੌਂਕੀ ਨੇ ਵੀਰੇ, ਉਹ ਵੀ ਦਿਖਾਉਂਦੇ ਆ ਤੁਹਾਨੂੰ।
ਤੁੱਕਾ
ਇਹਦੇ ਜਿੱਡਾ ਪਤੰਗ ਦਿਖਾਉਂਦੇ ਆ।
ਨਹੀਂ, ਇਹ ਮੇਰੇ
ਇਹ ਕਿੰਨੇ ਤਵਾ ਵੀਰੇ?
ਇਹ ਚਾਰ ਤਵਾ ਜੀ।
ਇਹ 4 ਤਾਵਾ ਪਤੰਗ ਆਦਾ ਰੱਖਦੇ ਪੁੱਤ, ਇੱਥੇ ਅਜੇ ਆਏ ਨਹੀਂ ਆਪਾਂ। ਖੜ ਜਾਓ, ਮੈਂ ਤੁਹਾਨੂੰ ਦਿਖਾ ਦਾਂ ਪਤੰਗ। ਆਹ ਦੇਖ ਸਕਦੇ ਹੋ, ਇਹ ਮੇਰੇ ਜਿੱਡਾ ਹੀ ਦਿਖ ਰਿਹਾ, ਮਤਲਬ ਕੱਦ 'ਚ ਆਪਾਂ ਛੋਟੇ ਹੀ ਰਹਿ ਗਏ, ਇਹ ਤੇਥੋਂ ਤਾਂ ਵੱਡਾ ਹੀ ਆ। ਇਹ ਕੀ ਰੇਟ ਮਿਲੇਗਾ ਵੀਰੇ?
100 ਰੁਪਏ ਦਾ ਪੀਸ ਹੈ ਜੀ।
ਇਹ 100 ਰੁਪਏ ਪੀਸ। ਘੱਟ ਬਾਅਦ ਕੋਈ ਹੈ ਮਾੜਾ ਮੋਟਾ ਛੱਡ ਦੋ, ਮੌਕੇ ਤੇ ਛੱਡ ਦੇਣਗੇ।
ਉਹ ਮੌਕੇ ਤੇ ਕਰ ਦਾਂਗੇ ਜੀ ਘੱਟ ਵੱਧ।
ਇੱਕ ਆ ਪਿਆ ਜੀ,
ਲਓ ਜੀ, ਅੱਜ ਕੱਲ੍ਹ ਤੁੱਕਲ ਆਈ ਹੋਈ ਨਵੀਂ।
ਇਹ ਤੁੱਪਲ ਗਏ, ਤੁੱਕਲ ਜੀ,
ਤੁੱਕਲ, ਤੁੱਕਲ ਜੀ।
ਤੁੱਕਲ
ਤੁੱਕਲ ਦੀਵਾ ਪਤੰਗ ਆ।
ਦੀਵਾ।
ਛੱਡੀ ਪੁੱਤ ਇੱਕ ਮਿੰਟ।
ਇਹ ਵਾਲਾ
500 ਰੁਪਏ, 600 ਰੁਪਏ।
ਆ ਵੀ ਮਿਲ ਜੇਗਾ ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ ਦੇ ਪਤੰਗ। ਇਹ ਕੀ ਰੇਟ ਮਿਲੇਗਾ ਜੀ ਤੁੱਕਲ?
150 ਦਾ ਪੀਸ ਹੈ ਜੀ ਇਹ।
ਇਹ 150 ਰੁਪਏ ਪੀਸ। ਇਹਦਾ ਕੋਈ ਸ਼ੌਂਕ ਹੀ ਉਡਾ ਸਕਦਾ ਹੈ, ਕਿਸੇ ਤੋਂ ਉਂਝ ਉੱਡਦਾ ਵੀ ਨਹੀਂ
ਮੈਂ ਉਡਾਏਗਾ,
ਇਹ, ਕਿਉਂਕਿ ਇਹ ਪਤੰਗ ਨਹੀਂ ਉੱਡਦੇ ਆਪਣੇ ਵਰਗੇ।
ਮੈਂ ਉਡਾ ਕੇ ਦੇਖੂੰਗਾ ਨਾ, ਜੇ ਨਹੀਂ ਉੜਿਆ ਮੈਂ ਫਿਰ ਜਾਣ ਦੂੰਗਾ।
ਲਓ ਜੀ, ਵੱਡੇ ਪਤੰਗ ਹੋਰ ਜੀ।
ਕਿਆ ਬਾਤ ਹੈ। ਉਸ ਤੋਂ ਇਹ ਕਿੰਨਾ ਜੀ?
ਇਹ ਵੀ ਚਾਰ ਤਵਾ ਜੀ।
ਇਹ 4 ਤਾਵਾ ਪਤੰਗ ਜੀ, ਛੱਜ ਆ ਗਿਆ। ਇਹ ਕੀ ਰੇਟ ਪਏਗਾ ਵੀਰੇ?
100 ਰੁਪਏ ਪੀਸ ਹੈ ਜੀ ਇਹ ਵੀ।
ਇਹ 100 ਰੁਪਏ ਪੀਸ ਆ। ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਪਏ ਨੇ।
ਸਾਰੇ ਡਿਜ਼ਾਈਨ ਦੀ ਹੈ।
ਕਿਆ ਬਾਤ ਹੈ, ਡਿਜ਼ਾਈਨ ਹੀ ਬਹੁਤ ਸੋਹਣੇ ਸੋਹਣੇ ਪਏ ਨੇ। ਆਈ ਲਵ you ਵਾਲਾ ਵੀ ਪਿਆ।
ਦੁਮਕਾ ਦੁਮਕਾ
ਹੈਲੋ ਜੀ,
ਕਿਆ ਬਾਤ ਹੈ। ਇੱਕ ਆਹ ਦੇਖੋ ਡਿਜ਼ਾਈਨ, ਵਾਹ ਜੀ ਵਾਹ। ਇਹ ਜਿੰਨਾ ਦੇਖਣ 'ਚ ਸੋਹਣਾ, ਜਦੋਂ ਉੱਡਦਾ ਹੈ ਉਨਾ ਹੀ ਸ਼ਾਨਦਾਰ ਲੱਗਦਾ ਇਹ ਪਤੰਗ।
ਪਰ ਮੁੜ ਦਬਾ।
ਜਦੋਂ ਕੱਟ ਜੇ ਤਾਂ ਉਨਾ ਹੀ ਦੁੱਖ ਹੁੰਦਾ। ਡੋਰ ਵੀ ਸਾਨੂੰ ਦਿਖਾ ਦਿਓ ਹੁਣ ਤੁਸੀਂ।
ਡੋਰ ਲਓ ਜੀ।
ਇਹ ਆ ਗਈ ਬਰੀਕ ਡੋਰ, 12 ਤਾਰ, ਮਤਲਬ 12 ਉਹ ਡੋਰਾਂ, 12 ਧਾਗੇ ਵਾਲੀ ਡੋਰ।
ਇਹ 12 ਤਾਰ ਹੈ ਜੀ, 12 ਧਾਗੇ ਵਾਲੀ ਡੋਰ ਹੈ ਜੀ। ਹਾਂਜੀ, ਇਹਦੇ ਜੀ 6000 ਹੈ ਜੀ, 6000 ਹੈ।
ਇਹ ਕੀ ਰੇਟ ਹੋਊਗੀ ਜੀ? 6000 ਏ।
ਹਾਂਜੀ, ਇਹ ਪੈਣੀ ਤੁਹਾਨੂੰ 1500 ਰੁਪਏ ਦੀ ਜੀ।
ਇਹ 1500। ਤੇ ਜਿਹੜੀ ਮੋਟੀ ਡੋਰ ਹੁੰਦੀ ਹੈ ਜੀ ਵੀਰੇ,
ਮੋਟੀ ਡੋਰ ਮਿਲ ਜੇਗੀ, 16 ਤਾਰ ਮਿਲ ਜੇਗੀ।
ਇੱਕ ਵਾਰ ਦਿਖਾ ਦਿਓ।
ਲਓ ਜੀ ਲਓ, 16 ਤਾਰ ਆ, 16 ਤਾਰ ਹੈ ਜੀ।
ਕਿਆ ਬਾਤ। ਮੈਂ ਤਾਂ ਦੇਖ ਸਕਦਾ, ਤੁਹਾਨੂੰ ਤਾਂ ਆ ਕੀ ਪਤਾ ਚੱਲੂ ਵੀ ਕੀ ਚੀਜ਼ ਹੈ ਇਹ
ਇਹ ਕਿੰਨੇ ਆ?
ਹਾਂ,
ਕੀ ਨਾ।
ਇਹ ਕਿੰਨੇ ਆ?
ਇਹ 12। ਇਹ ਕੀ ਰੇਟ ਮਿਲੂ ਵੀਰੇ ਜਿਹੜੀ ਰੱਖੀ ਆ ਤੁਸੀਂ?
ਦੇ ਦੋ, ਦੇ ਦੋ, ਦੇ ਦੋ, ਦੇ ਦੋ, ਦੇ ਦੋ, ਦੇ ਦੋ।
950 ਦੀ ਮਿਲੇਗੀ ਜੀ।
ਉਹ ਕਿੰਨੇ ਨੇ ਉਸ 'ਚ ਹਜ਼ਾਰੇ?
3000 ਹੈ ਜੀ।
ਉਹ 'ਚ 3000 ਨੇ ਜੀ।
ਇੱਕ 12 ਤਾਰ ਹੈਗੀ ਜੀ, ਇਹ ਵੀ 3000 ਹੈ ਜੀ, ਤੇ ਮਿਲੇਗੀ 800 ਰੁਪਏ ਦੀ।
ਇਹ 800 ਰੁਪਏ ਦੀ।
ਹਾਂਜੀ,
ਤੇ ਦੇਖ ਹੀ ਸਕਦੇ ਹੋ ਇੱਥੇ ਅਲੱਗ-ਅਲੱਗ ਪਈਆਂ ਨੇ।
1500 ਹੈਗੀ ਹੈ ਜੀ, ਇਹ 450 ਦੀ ਮਿਲੇਗੀ।
ਠੀਕ ਹੈ ਜੀ, 450 ਦੀ। ਜਵਾਕਾਂ ਲਈ ਵੀ ਪਈਆਂ ਨੇ, ਵੱਡਿਆਂ ਲਈ ਵੀ ਪਈਆਂ ਨੇ।
ਜਵਾਕਾਂ ਦੀਆਂ ਪਈਆਂ ਨੇ ਜੀ, ਜਵਾਕਾਂ ਦੀ 80 ਰੁਪਏ ਦੀ ਹੈਗੀ ਜੀ, 100 ਰੁਪਏ ਦੀ ਹੈਗੀ।
80 ਰੁਪਏ, 80 ਤੋਂ ਸ਼ੁਰੂ ਹੋ ਜਾਂਦੀ ਆ ਤੁਹਾਡੇ ਕੋਲੇ, 80 ਤੋਂ ਸ਼ੁਰੂ ਹੋ ਜਾਏਗੀ।
ਹਾਂਜੀ, 80 ਰੁਪਏ, 100 ਰੁਪਏ, 150 ਰੁਪਏ, 120 ਰੁਪਏ, 300 ਰੁਪਏ। ਇੱਕ ਅੱਜ ਕੱਲ੍ਹ ਨਏ ਗੱਟੂ ਆਏ ਹੋਏ ਆ ਜੀ, ਇਹ ਲਓ
ਪਰੇ ਜੀ।
ਆ ਗੱਟੂ ਵੀ ਦਿਖਾ ਦਿਓ।
ਬਲੈਕ ਪੈਂਥਰ।
ਇਹ ਜਿਹੜੀ ਤੁਸੀਂ ਵੀਡੀਓ ਦੇਖ ਕੇ ਤੁਹਾਨੂੰ ਲੱਗੇ ਵੀ ਪਲਾਸਟਿਕ ਵਾਲੀ ਚਾਈਨਾ ਡੋਰ ਤੇ ਡਰਿਆ, ਇਹ ਚਾਈਨਾ ਨਹੀਂ
ਇਹ ਪਲਾਸਟਿਕ ਨਹੀਂ ਹੈ ਜੀ,
ਕਾਟਨ ਹੈ।
ਹੈਗੀ। ਚਾਈਨਾ ਦਾ ਤਾਂ ਬਾਈਕਾਟ ਕਰੋ, ਇਹ ਧਾਗੇ ਵਾਲੀ ਡੋਰ ਹੀ ਆ।
ਕੋਟਨ ਥ੍ਰੈਡ ਹੈ ਜੀ।
ਇਹਦੇ ਵਿੱਚ ਕਿੰਨੇ ਹਜ਼ਾਰੇ ਹੁੰਦੇ ਨੇ ਜੀ?
ਇਹਦੇ 4000 ਹੁੰਦੇ ਆ ਜੀ।
ਇਹ ਵੀ ਮਸ਼ੀਨੀ ਡੋਰ ਆ, ਇਹ ਮਸ਼ੀਨੀ ਭਰਾਈ ਆ।
ਮਸ਼ੀਨ ਨਹੀਂ ਭਰਾਈ ਹੈ ਜੀ।
4000 ਮਿਲਣਗੇ ਤੁਹਾਨੂੰ। ਜਿਹਨੂੰ ਲੱਗਦਾ ਵੀ ਹਾਂ ਵੀ ਪਲਾਸਟਿਕ ਵਾਲੀ ਚਾਹੀਦੀ ਆ, ਤੁਸੀਂ ਆਹੀ ਲੈ ਕੇ ਜਾਓ, ਨਾਲੇ ਤਾਂ ਡੋਰ ਦੀ ਡੋਰ ਰਹੇਗੀ, ਤੁਹਾਡਾ ਸ਼ੌਂਕ ਵੀ ਪੂਰਾ ਹੋ ਜਾਏਗਾ। ਇਹਦੇ ਵਿੱਚ ਵੈਰਾਈਟੀ, ਬਹੁਤ ਵੈਰਾਈਟੀ ਪਈ ਹੋਏਗੀ ਇੱਥੇ, ਤੁਸੀਂ ਆ ਕੇ ਲੈ ਸਕਦੇ ਹੋ। ਇਹ ਕੀ ਰੇਟ ਪੈਂਦੀ ਹੈ ਜੀ?
ਇਹ ਪਏਗਾ ਜੀ 600 ਰੁਪਏ ਦਾ।
ਇਹ 600 ਰੁਪਏ ਦਾ।
ਦੂਜਾ ਪਏਗਾ ਜੀ 500 ਰੁਪਏ ਦਾ, ਨਿਊ ਇੰਡੀਆ।
ਇਹ ਨਿਊ ਇੰਡੀਆ, ਇਹ ਅਲੱਗ ਵੈਰਾਈਟੀ ਹੈ, ਇਹ ਮਿਲੂਗੀ 500 ਰੁਪਏ ਦੀ ਤੁਹਾਨੂੰ।
ਇਹਦੇ ਡੋਰ ਵੀ ਜ਼ਿਆਦਾ ਹੈ, 5000।
ਇਹ 'ਚ ਕਿੰਨੇ ਹੋਣਗੇ ਜੀ? ਇਹਦੇ ਵਿੱਚ 5000 ਨੇ। ਇਹ ਫਰਕ ਜੀ।
ਇਹ ਥੋੜੀ ਮੋਟੀ ਹੈ, ਪਤਲੀ ਹੈ ਜੀ।
ਠੀਕ ਹੈ ਜੀ। ਆਹ ਪਤਲੀ ਆ ਗਈ ਡੋਰ, ਇਹ ਥੋੜੀ ਮੋਟੀ ਆ, ਉਹਦਾ ਫਰਕ ਆ ਜਿਹੜਾ ਰੇਟ ਦਾ ਹੀ ਫਰਕ ਆ ਇਹਦੇ ਵਿੱਚ।
ਹਾਂਜੀ,
ਠੀਕ ਹੈ ਜੀ, ਧੰਨਵਾਦ ਸਾਨੂੰ ਬਹੁਤ ਬਹੁਤ ਜੋ ਤੁਸੀਂ ਸੇਵਾ ਸਾਡੀ ਨੂੰ ਦੱਸਿਆ, ਸਾਨੂੰ ਸਾਰਾ ਕੁਝ ਦੱਸਿਆ, ਸਾਰੇ ਰੇਟ ਦੱਸੇ।
ਓਕੇ ਸਰ, ਹੋਰ ਕੋਈ ਸੇਵਾ ਜੀ?
ਕਿਉਂਕਿ ਮੈਨੂੰ ਪਿੱਛੇ ਇੱਕ ਵਲੋਗ ਦੇ ਵਿੱਚ ਮੈਨੂੰ ਕਿਸੇ ਨੇ ਕਮੈਂਟ ਕਰਿਆ ਸੀ ਕਿ ਸਾਨੂੰ ਸੰਗਰੂਰ ਦੇ ਵਿੱਚ ਦੁਕਾਨਾਂ ਤੇ ਜਾ ਕੇ ਵੀ ਸਾਨੂੰ ਰੇਟ ਦੱਸੋ, ਜ਼ਰੂਰ ਦੱਸੋ। ਤਾਂ ਉਹ ਰੇਟ ਦੱਸ ਰਿਹਾ ਉਹਨਾਂ ਨੂੰ, ਜਿਹੜਾ ਹੋ ਸਕਿਆ ਵੀਡੀਓ ਦੇਖ ਕੇ ਆਊਗਾ ਤਾਂ ਮਾਣ ਤਾਣ ਜ਼ਰੂਰ ਕਰ ਦਿਓ।
ਕੋਈ ਨਹੀਂ ਜੀ।
ਠੀਕ ਹੈ ਜੀ।